ਮੇਰੇ ਨਾਲ ਦੋ ਸ਼ਖਸੀਅਤਾਂ ਹੈ ਜਿਨ੍ਹਾਂ ਦਾ ਕੱਦ ਬਹੁਤ ਲੰਮਾ। ਕਿੰਨੀ ਹਾਈਟ ਹੈ ਤੁਹਾਡੀ?
ਮੇਰੀ 7 ਫੁੱਟ ਹੈ ਜੀ।
7 ਫੁੱਟ ਹਾਈਟ। ਇਹਨਾਂ ਦੀ ਕਿੰਨੀ ਹੈ ਜੀ?
ਇਹਨੇ 6.75 ਫੁੱਟ ਹੈ। ਸਿੱਖ ਸੰਗਤ ਵਿੱਚ ਬਹੁਤ ਉਤਸ਼ਾਹ ਦੇਖ ਕੇ ਅਸੀਂ ਆਏ ਹਾਂ, ਬਹੁਤ ਜ਼ਿਆਦਾ ਉਤਸ਼ਾਹ, ਬਹੁਤ ਸਾਨੂੰ ਖੁਸ਼ੀ ਹੋ ਰਹੀ ਆ ਵੀ ਸੰਗਤ ਇੰਨੀ ਉਤਸ਼ਾਹ ਹੈ ਤਾਂ ਭਾਈ ਸਾਹਿਬ ਨੂੰ ਜਿਤਾਉਣ ਲਈ ਤੇ ਜੋ ਜਿੱਤੇ ਹੋਏ ਨੇ ਕਹਿਣਾ।
ਇਲਜ਼ਾਮ ਬੜੇ ਲਾਏ ਜਾ ਰਹੇ ਆ ਜੀ ਭਾਈ amritpal singh ਦੇ ਉੱਤੇ, ਤਾਂ ਭਾਵੇਂ ਹੁਣ ਵਿਰੋਧੀ ਲਾ ਰਹੇ ਆ ਜੀ, ਭਾਵੇਂ ਪਹਿਲਾਂ ਸਰਕਾਰਾਂ ਦੇ ਵੱਲੋਂ ਜਾਂ ਲੀਡਰਾਂ ਦੇ ਵੱਲੋਂ ਲਾਏ ਗਏ।
ਇੱਕ ਸਿੱਖ, ਇੱਕ ਆਪਣੀ ਕੌਮ ਪ੍ਰਤੀ ਜੋ ਇੱਕ ਜੋਸ਼ ਖਤਮ ਹੋ ਚੁੱਕਿਆ ਸੀ, ਭਾਈ ਸਾਹਿਬ ਦੇ ਬਿਆਨਾਂ ਨੂੰ ਸੁਣ ਕੇ ਸਾਡੇ ਚੋਂ ਪੈਦਾ ਹੋਇਆ ਤੇ ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਸਾਨੂੰ ਭਾਈ ਸਾਹਿਬ ਦੀ ਅਗਵਾਈ ਮਿਲਦੀ ਹੈ।
ਤੁਸੀਂ ਕਿਉਂ ਆਏ ਹੋ ਨਾਲ, ਤੁਹਾਡਾ ਕੀ ਮੋਟਿਵ ਆ?
ਜੀ, ਭਾਈ amritpal singh ਦੀ ਸਪੋਰਟ ਕਰਨ ਲਈ ਆਏ।
ਵਿਰੋਧੀ ਕਹਿੰਦੇ ਜੀ ਅਸੀਂ ਕਈ ਕਈ ਸਾਲ ਜੇਲ੍ਹਾਂ ਕੱਟੀਆਂ, ਸਾਡੀਆਂ ਵੱਡੀਆਂ ਕੁਰਬਾਨੀਆਂ, ਵੀ ਇਹ ਤਾਂ 6 ਮਹੀਨੇ ਪਹਿਲਾਂ, ਸਾਲ ਪਹਿਲਾਂ ਆ ਗਿਆ, ਆ ਕੇ ਪੰਥਕ ਬਣ ਗਿਆ ਜੀ। ਤਰਨ ਤਾਰਨ ਤੋਂ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਆ, ਭਾਈ amritpal singh ਹੋਰਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ। ਸੋ ਮੇਰੇ ਨਾਲ ਦੋ ਸ਼ਖਸੀਅਤਾਂ ਹੈ ਜਿਨ੍ਹਾਂ ਦਾ ਕੱਦ ਬਹੁਤ ਲੰਮਾ, ਮੇਰੀ ਹਾਈਟ 5 ਫੁੱਟ 8 ਇੰਚ ਦੇ ਕਰੀਬ ਹੈ, ਪਰ ਭਾਈ ਸਾਹਿਬ ਹੋਰੀ ਬਹੁਤ ਲੰਮੇ ਤੇ ਨਾਲ ਨੌਜਵਾਨ। ਇਹਨਾਂ ਤੁਹਾਡਾ ਬੇਟਾ ਜੀ ਹੈ, ਕਿੰਨੀ ਹਾਈਟ ਹੈ ਤੁਹਾਡੀ?
ਮੇਰੀ 7 ਫੁੱਟ ਹੈ ਜੀ।
7 ਫੁੱਟ ਹਾਈਟ। ਇਹਨਾਂ ਦੀ ਕਿੰਨੀ ਹੈ ਜੀ?
ਇਹਨੇ 6.75 ਫੁੱਟ ਹੈ ਤਕਰੀਬਨ।
ਤੁਸੀਂ ਅੱਜ ਕਿੱਥੋਂ ਆਏ?
ਅਸੀਂ ਲੁਧਿਆਣੇ ਤੋਂ ਆਏ ਹਾਂ, ਭਾਈ ਸਾਹਿਬ ਦੀ ਸਪੋਰਟ ਲਈ ਆਏ ਹਾਂ ਜੀ।
ਤੁਸੀਂ ਲੁਧਿਆਣੇ ਤੋਂ ਇੱਥੇ ਚੱਲ ਕੇ ਆ ਗਏ ਜੀ?
ਹਾਂਜੀ, ਸਿੱਖ ਸੰਗਤ ਵਿੱਚ ਬਹੁਤ ਉਤਸ਼ਾਹ ਦੇਖ ਕੇ ਅਸੀਂ ਆਏ ਹਾਂ, ਬਹੁਤ ਜ਼ਿਆਦਾ ਉਤਸ਼ਾਹ, ਬਹੁਤ ਸਾਨੂੰ ਖੁਸ਼ੀ ਹੋ ਰਹੀ ਆ ਵੀ ਸੰਗਤ ਇੰਨੀ ਉਤਸ਼ਾਹ ਹੈ ਤਾਂ ਭਾਈ ਸਾਹਿਬ ਨੂੰ ਜਿਤਾਉਣ ਲਈ ਤੇ ਜੋ ਜਿੱਤੇ ਹੋਏ ਨੇ ਕਹਿਣਾ ਮਤਲਬ।
ਪਰ ਲੁਧਿਆਣੇ ਦੇ ਵਿੱਚ ਕਹਿੰਦੇ ਮੈਚ ਬੜਾ ਫਸਮਾ ਹੋਇਆ ਵਾ ਜੀ, ਤੁਸੀਂ ਉੱਥੇ ਕਿਉਂ ਨਹੀਂ ਰਹੇ?
ਨਹੀਂ, ਭਾਈ ਸਾਹਿਬ ਦੇ ਜੋ ਇਹਨਾਂ ਨੇ ਸਿੱਖ ਸੰਗਤ ਨੂੰ ਜਗਾਇਆ, ਸਿੱਖਾਂ ਵਿੱਚ ਇਹਨਾਂ ਜੋਸ਼ ਭਰਿਆ, ਸਾਰੀ ਕੌਮ ਅੱਜ ਭਾਈ ਸਾਹਿਬ ਨੂੰ ਜਿੱਤਦਾ ਹੋਇਆ ਦੇਖ ਰਹੀ ਆ, ਤਾਂ ਸਾਡਾ ਵੀ ਦਿਲ ਕੀਤਾ ਕਿ ਅਸੀਂ ਵੀ ਇਸ ਵਿੱਚ ਸ਼ਾਮਲ ਹੋਈਏ ਤੇ ਆਪਣੀ ਖੁਸ਼ੀ ਨੂੰ।
ਇਲਜ਼ਾਮ ਬੜੇ ਲਾਏ ਜਾ ਰਹੇ ਆ ਜੀ ਭਾਈ amritpal singh ਦੇ ਉੱਤੇ, ਤਾਂ ਭਾਵੇਂ ਹੁਣ ਵਿਰੋਧੀ ਲਾ ਰਹੇ ਆ ਜੀ, ਭਾਵੇਂ ਪਹਿਲਾਂ ਸਰਕਾਰਾਂ ਦੇ ਵੱਲੋਂ ਜਾਂ ਲੀਡਰਾਂ ਦੇ ਵੱਲੋਂ ਲਾਏ ਗਏ।
ਨਹੀਂ, ਉਹ ਬਹੁਤ ਗਲਤ ਇਲਜ਼ਾਮ ਨੇ, ਕਿਉਂਕਿ ਭਾਈ ਸਾਹਿਬ ਨੇ ਤਾਂ ਅੰਮ੍ਰਿਤ ਛਕਾਇਆ, ਸਾਰੇ ਨਸ਼ਿਆਂ ਤੋਂ ਦੂਰ। ਸਾਡੇ ਪਿੰਡਾਂ ਵਿੱਚ ਵੀ ਇੰਨਾ ਅਸਰ ਹੋ ਚੁੱਕਿਆ ਸੀਗਾ, ਲੋਕ ਨਸ਼ਿਆਂ ਤੋਂ ਗੁਰੇਜ਼ ਕਰਨ ਲੱਗੇ ਸੀ ਵੀ ਕਿਉਂਕਿ ਭਾਈ ਸਾਹਿਬ ਨੇ ਹੁਕਮ ਦਿੱਤਾ ਸੀ ਭਾਈ ਆਪਣੇ ਆਪਣੇ ਪਿੰਡ ਸਾਂਭੋ, ਪਿੰਡਾਂ ਵਿੱਚ ਇਦਾਂ ਨਸ਼ਾ ਰੋਕੋ, ਆਪ ਰੋਕੋ ਤੁਸੀਂ। ਬਹੁਤ ਅਸਰ ਹੋਣ ਲੱਗ ਗਿਆ ਸੀ, ਪਰ ਪਤਾ ਨਹੀਂ ਕੀ ਹੋਇਆ ਤੇ ਹੁਣ ਉਹ ਭਾਈ ਸਾਹਿਬ ਦੀ ਜ਼ਰੂਰਤ ਹੈ ਸਾਨੂੰ।
ਤੁਹਾਨੂੰ ਵੀ ਤੁਹਾਡੀ ਜ਼ਿੰਦਗੀ 'ਚ ਵੀ ਕੋਈ ਫਰਕ ਪਿਆ ਭਾਈ amritpal singh ਹੋਰਾਂ ਨਾਲ?
ਬਹੁਤ ਜ਼ਿਆਦਾ ਸਾਡੀ ਜ਼ਿੰਦਗੀ ਦੇ ਵਿੱਚ ਫਰਕ ਪਿਆ, ਸਾਡੇ 'ਚ ਜੋਸ਼ ਆਇਆ। ਇੱਕ ਸਿੱਖ, ਇੱਕ ਆਪਣੀ ਕੌਮ ਪ੍ਰਤੀ ਜੋ ਇੱਕ ਜੋਸ਼ ਖਤਮ ਹੋ ਚੁੱਕਿਆ ਸੀ, ਭਾਈ ਸਾਹਿਬ ਦੇ ਬਿਆਨਾਂ ਨੂੰ ਸੁਣ ਕੇ ਸਾਡੇ ਚੋਂ ਪੈਦਾ ਹੋਇਆ ਤੇ ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਸਾਨੂੰ ਭਾਈ ਸਾਹਿਬ ਦੀ ਅਗਵਾਈ ਮਿਲਦੀ ਹੈ।
ਪਰ ਹੋਰ ਬੜੇ ਲੀਡਰ ਆ ਜੀ, ਪ੍ਰਚਾਰਕ ਆ, ਕਮੇਟੀਆਂ, ਉਹਨਾਂ ਤੋਂ ਤੁਹਾਨੂੰ ਸਿੱਖਿਆ ਨਹੀਂ ਕਦੀ ਮਿਲੀ ਇਹ?
ਭਾਈ ਸਾਹਿਬ ਤਾਂ ਨਸ਼ੇ ਤੋਂ ਛੁਡਾ ਰਹੇ ਸੀ, ਭਾਈ ਸਾਹਿਬ ਸਿੱਧੇ ਰਾਹ ਪਾ ਰਹੇ ਸੀਗੇ ਤੇ ਬਹੁਤ ਵਧੀਆ ਕੰਮ ਕਰ ਰਹੇ ਸੀਗੇ। ਉਹੀ ਉਹਨਾਂ ਤੋਂ ਜਰਿਆ ਨਹੀਂ ਗਿਆ, ਇਸ ਕਰਕੇ ਹੁਣ ਭਾਈ ਸਾਹਿਬ ਨੂੰ ਇੰਨੀ ਸਪੋਰਟ ਸੰਗਤ ਨੇ ਕਰਨੀ ਹੈ ਤੇ ਉਹ ਹੁਣ ਆਪਣੇ ਵਿੱਚ ਹੋਣਗੇ ਬਹੁਤ ਜਲਦੀ। ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਦੇਖਾਂਗੇ ਰਾਜਨੀਤੀ 'ਚ ਬਹੁਤ ਜ਼ਿਆਦਾ ਚੇਂਜ ਆਊਗਾ ਤੇ ਬਹੁਤ ਕੁਝ ਆਪਾਂ ਦੇਖਾਂਗੇ ਨਵਾਂ, ਭਾਈ ਸਾਹਿਬ ਦੀ ਸਪੋਰਟ 'ਤੇ ਸਾਰਾ ਕੁਝ ਹੋਵੇ।
ਵਿਰੋਧੀ ਕਹਿੰਦੇ ਜੀ ਅਸੀਂ ਕਈ ਕਈ ਸਾਲ ਜੇਲ੍ਹਾਂ ਕੱਟੀਆਂ, ਸਾਡੀਆਂ ਵੱਡੀਆਂ ਕੁਰਬਾਨੀਆਂ, ਵੀ ਇਹ ਤਾਂ 6 ਮਹੀਨੇ ਪਹਿਲਾਂ, ਸਾਲ ਪਹਿਲਾਂ ਆ ਗਿਆ, ਆ ਕੇ ਪੰਥਕ ਬਣ ਗਿਆ ਜੀ।
ਭਾਈ ਸਾਹਿਬ ਨੇ ਜਿਹੜਾ ਕੰਮ ਕਰਿਆ ਉਹ ਤੁਹਾਨੂੰ ਵੀ ਪਤਾ, ਸਾਨੂੰ ਪਤਾ ਕਿੰਨਾ ਪੋਜ਼ਿਟਿਵ ਹੋ ਗਏ ਸੀ ਸਾਰੇ ਆਪਾਂ ਪੰਜਾਬੀ ਵੀ, ਕਿ ਬਾਹਰ ਵੀ ਇੰਨਾ ਸਪੋਰਟ ਮਿਲਦੀ ਹੈ। ਭਾਈ ਸਾਹਿਬ ਨੇ ਜੋ ਜਾਨ ਫੂਕੀ ਇੱਕ, ਉਹ ਇਹਨਾਂ ਨੇ ਫੂਕੀ ਹੈ।
ਅੱਛਾ, ਤੁਹਾਡਾ ਬੇਟਾ ਜੀ, ਬੇਟਾ ਤੁਸੀਂ ਵੀ ਆ ਗਏ ਨਾਲ?
ਹਾਂਜੀ।
ਤੁਸੀਂ ਕਿਉਂ ਆਏ ਹੋ ਨਾਲ, ਤੁਹਾਡਾ ਕੀ ਮੋਟਿਵ ਆ?
ਜੀ, ਭਾਈ amritpal singh ਦੀ ਸਪੋਰਟ ਕਰਨ ਲਈ ਆਏ।
ਸਪੋਰਟ ਕਰਨ ਦੇ ਲਈ ਆਏ।
ਹਾਂਜੀ।
ਕੀ ਲੱਗਦਾ ਬਾਈ ਜੀ, ਫਿਰ ਜਿੱਤ ਪ੍ਰਾਪਤ ਹੋਊਗੀ? ਇੱਥੇ ਦਾ ਮਾਹੌਲ ਦੇਖ ਕੇ ਤੁਸੀਂ ਕੀ ਕਹਿੰਦੇ ਹੋ? ਬਾਕੀ ਵੀ ਪਾਰਟੀਆਂ ਖੜੀਆਂ, ਪੁਰਾਣੀਆਂ ਪਾਰਟੀਆਂ, ਤਜਰਬੇਕਾਰ ਲੀਡਰ ਹੈ ਜੀ।
ਨਹੀਂ, ਮਾਹੌਲ ਬਹੁਤ ਵਧੀਆ, ਸਾਰੇ ਪਾਸੇ ਮਾਹੌਲ ਆ ਪੂਰੇ punjab ਦੇ ਵਿੱਚ ਕੀ ਬਾਹਰਲੇ ਦੇਸ਼ਾਂ 'ਚ ਵੀ ਭਾਈ ਸਾਹਿਬ ਵਾਲੀ ਸੀਟ ਤਾਂ ਜਿੱਤ ਮੰਨੀ ਜਾ ਰਹੀ ਹੈ। ਭਾਈ ਸਾਹਿਬ ਨੇ ਆਪਣੀ ਇਹ ਸੀਟ ਜਿੱਤ ਲਈ ਆ ਤੇ ਗਾਹਾਂ ਦੀ ਰਾਜਨੀਤੀ 'ਚ ਵੀ ਬਹੁਤ ਕੁਝ ਚੀਜ਼ ਦੇਖਣ ਨੂੰ ਮਿਲੂ ਆਪਾਂ।
ਕੀ ਨਾਂ ਦੱਸਿਆ ਤੁਸੀਂ ਆਪਣਾ?
ਗੁਰਮੀਤ ਸਿੰਘ ਮੰਗਟਾ, ਮੇਰਾ ਲੁਧਿਆਣਾ ਜ਼ਿਲ੍ਹੇ ਦਾ ਰਾਮਪੁਰ ਪਿੰਡ ਆ ਜੀ।
ਗੁਰਮੀਤ ਸਿੰਘ ਮੰਗਟ ਹੋਰੀ ਵੀ ਸੋ ਵਿਸ਼ੇਸ਼ ਤੌਰ ਤੇ ਇਸ ਥਾਂ ਦੇ ਉੱਤੇ ਲੁਧਿਆਣੇ ਤੋਂ ਪਹੁੰਚੇ ਆ। ਸੋ ਇਸ ਰੋਡ ਸ਼ੋਅ ਦੇ ਵਿੱਚ ਭਾਈ amritpal singh ਹੋਰਾਂ ਦੇ ਹੱਕ ਦੇ ਵਿੱਚ ਪਹੁੰਚੇ ਆ। ਸੋ ਉਹਨਾਂ ਦਾ ਬੇਟਾ ਵੀ ਨਾਲ ਹੈ, 7 ਫੁੱਟ ਦੇ ਕਰੀਬ ਹਾਈਟ ਹੈ। ਸੋ ਜਿੱਥੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਆ ਤਾਂ ਉੱਥੇ ਵਿਸ਼ੇਸ਼ ਆਕਰਸ਼ਣ ਵੀ ਬਣੇ ਹੋਏ ਆ, ਕਿਉਂਕਿ ਵੱਡਾ ਜਿੱਥੇ ਕੱਦ ਹੈ ਤਾਂ ਉੱਥੇ ਜੋਸ਼ ਵੀ ਨਾਲ ਹੈ ਤੇ ਸਮਰਥਨ ਵੀ ਭਾਈ amritpal singh ਹੋਰਾਂ ਦੇ ਹੱਕ ਦੇ ਵਿੱਚ ਹੈ। ਸੋ ਇਸੇ ਤਰ੍ਹਾਂ ਇਸ ਮਾਰਚ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਲੋਕ ਭਾਈ amritpal singh ਹੋਰਾਂ ਦੇ ਹੱਕ ਦੇ ਵਿੱਚ ਆ ਕੇ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਆ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel.